ਅੱਜ ਦੀ ਵੀਡੀਓ ਉਹਨਾਂ ਲੋਕਾਂ ਲਈ ਹੈ ਜਿਨ੍ਹਾਂ ਦਾ ਚੰਗਾ ਭਲਾ ਸਰੀਰ ਚੱਲਦਾ ਹੁੰਦਾ ਹੈ ਤੇ ਫਿਰ ਵੀ ਮੰਗਦੇ ਨੇ ਤੇ ਰੱਬ ਨੂੰ ਹਮੇਸ਼ਾ ਕੋਸਦੇ ਰਹਿੰਦੇ ਨੇ ਕਿ ਸਾਨੂੰ ਤਾਂ ਜ਼ਿੰਦਗੀ ਦੇ ਵਿੱਚ ਕੁਝ ਵੀ ਨਹੀਂ ਦਿੱਤਾ। ਇਹ ਕਹਾਣੀ ਉਹਨਾਂ ਲੋਕਾਂ ਲਈ ਇੱਕ motivation ਸਿੱਧ ਹੋਊਗੀ। ਇਹ 45 ਸਾਲ ਦੀ ਉਮਰ ਦੇ ਵਿਅਕਤੀ ਨੇ ਜੋ ਕਿ ਰੋਡ ਸਾਈਡ ਬੈਠੇ ਨੇ ਔਰ ਜਰਾਬਾਂ, ਛੱਤਰੀਆਂ, ਨਿੱਕਾ ਮੋਟਾ ਜਿਹੜਾ ਸਮਾਨ ਹੈ, ਪਰਸ ਵਗੈਰਾ, ਬੈਲਟਾਂ ਉਹ ਵੇਚਦੇ ਨੇ। ਜੇ ਤੁਸੀਂ ਦੇਖਣ ਦੇ ਵਿੱਚ ਤੁਹਾਨੂੰ ਲੱਗਦਾ ਹੋਣਾ ਕਿ ਬਿਲਕੁਲ ਨਾਰਮਲ ਨੇਗੇ, ਪਰ ਇਹ ਨਾਰਮਲ ਨਹੀਂ ਹੈਗੇ। ਇਹਨਾਂ ਦੀ ਇੱਕ ਲੱਤ ਖਰਾਬ ਹੈ, ਯਾਨੀ ਕਿ ਇਹਨਾਂ ਦੀ ਲੱਤ ਨੂੰ ਪੋਲੀਓ ਹੋਇਆ ਹੋਇਆ ਤੇ ਸਹੀ ਤਰੀਕੇ ਦੇ ਨਾਲ ਤੁਰ ਵੀ ਨਹੀਂ ਸਕਦੇ। ਹਾਲਾਤ ਇੰਨੇ ਮਾੜੇ ਨੇ ਕਿ ਲੱਤ ਤੋਂ ਤੁਰਿਆ ਨਹੀਂ ਜਾਂਦਾ ਤੇ ਇਹਨਾਂ ਦਾ ਵਿਆਹ ਵੀ ਨਹੀਂ ਹੋਇਆ। 40-45 ਸਾਲ ਦੀ ਉਮਰ ਹੋ ਗਈ, 20 ਸਾਲਾਂ ਤੋਂ ਇਹ ਇਹੀ ਕੰਮ ਕਰ ਰਹੇ ਨੇ ਤੇ ਮਾਂ-ਬਾਪ ਸੀ ਉਹ ਇਹਨਾਂ ਦੇ ਇਸ ਦੁਨੀਆ ਤੋਂ ਚਲੇ ਗਏ ਤੇ ਅੱਗੇ ਪਿੱਛੇ ਕੋਈ ਵੀ ਨਹੀਂ ਹੈ ਤੇ ਇਹ ਵੀਰ ਆਪਣਾ ਸਹਾਰਾ ਆਪ ਬਣਦੇ ਨੇ। ਤੁਸੀਂ ਦੇਖੋ ਕਿ ਕਿਸ ਤਰ੍ਹਾਂ ਚੱਲਦੇ ਪਏ ਨੇ, ਇੱਕ ਉਹਦੀ ਮਦਦ ਦੇ ਨਾਲ ਇਹ ਬਹਿੰਦੇ ਨੇ ਔਰ ਸਮਾਨ ਵਗੈਰਾ ਜਿਹੜਾ ਆਪਣਾ ਇੱਥੇ ਲਿਆ ਕੇ ਰੱਖਦੇ ਆ ਕਿ ਚਲੋ ਇਹਨਾਂ ਦਾ ਗੁਜ਼ਾਰਾ ਹੋ ਜੇ, ਚਾਰ ਪੈਸੇ ਇਹਨਾਂ ਨੂੰ ਬਣ ਜਾਣ। ਪਰ ਕਿਸੇ ਤੋਂ ਕੋਈ ਵੀ ਗਿਲਾ ਸ਼ਿਕਵਾ ਨਹੀਂ ਹੈ ਇਹਨਾਂ ਨੂੰ। ਇਹਨਾਂ ਨੇ ਦੱਸਿਆ ਕਿ ਮੈਂ ਆਪਣੀਆਂ ਭੈਣਾਂ ਨੂੰ ਵੀ ਸਾਂਭਦਾ, ਮੈਂ ਸਭ ਨੂੰ ਹੌਸਲਾ ਦਿੰਦਾ। ਤੁਸੀਂ ਦੇਖੋ ਕਿ ਆਪਦਾ ਸਰੀਰ ਕੰਮ ਨਹੀਂ ਕਰਦਾ, ਪਰ ਖੁਦ ਕੰਮ ਕਰਕੇ, ਖੁਦ ਆਪਣੇ ਹੱਥੀਂ ਕਿਰਤ ਕਰਕੇ ਜਿਹੜਾ ਇਹ ਕਮਾ ਰਹੇ ਨੇ ਤੇ ਆਪਣਾ ਖਾ ਰਹੇ ਨੇ, ਕਿਸੇ ਤੇ ਬੋਝ ਨਹੀਂ ਬਣ ਰਹੇ।
ਲੱਤ ਨੂੰ ਕੀ ਹੋਇਆ ਹੈ?
ਪੋਲੀਓ, ਪੋਲੀਓ ਹੋਈ ਹੈ।
ਚੱਲਦੀ ਨਹੀਂ ਹੈ। ਸਾਰਾ ਕੁਝ ਕਿਵੇਂ ਕਰਦੇ ਹੋ? ਹੱਥ ਪੈਰ ਤੁਹਾਡੇ ਚੱਲਦੇ ਨਹੀਂ, ਵੀਰੇ, ਸਾਰਾ ਸਮਾਨ ਲੈ ਕੇ ਕਿਵੇਂ ਆਉਂਦੇ?
ਰਿਕਸ਼ੇ ਦੇ।
ਅੱਛਾ, ਅੱਛਾ।
ਰਿਕਸ਼ਾ ਲਾਇਆ, ਰਿਕਸ਼ੇ ਦੇ।
ਅੱਛਾ, ਅੱਛਾ। ਘਰ ਚ ਕੌਣ ਕੌਣ ਹੈ ਤੁਹਾਡੇ?
ਭੈਣਾਂ ਜੀ, ਦੋ ਭੈਣਾਂ, ਇੱਕ ਭਾਈ ਹੈ ਜੀ।
ਅੱਛਾ, ਪਤੀ, ਮਤਲਬ ਤੁਹਾਡੀ ਕੋਈ
ਸੋ ਜਿੰਨੀ ਕੁ ਇੱਥੋਂ ਇਹਨਾਂ ਨੂੰ ਕਮਾਈ ਹੁੰਦੀ ਹੈਗੀ, ਓਨੇ ਕੁ ਨਾਲ ਇਹਨਾਂ ਦਾ ਢਿੱਡ ਭਰ ਜਾਂਦਾ ਹੈ, ਬਾਕੀਆਂ ਨੂੰ ਵੀ ਸਹਾਰਾ ਲਾਉਂਦੇ ਨੇ। ਤੇ ਇੱਥੇ ਇਹ ਬਾਈ ਸ਼ੇਰਾਂ ਵਾਲੇ ਗੇਟ ਤੋਂ ਥੋੜ੍ਹਾ ਜਿਹਾ ਆਪਾਂ ਅੱਗੇ ਨੂੰ ਜਦੋਂ ਜਾਂਦੇ ਹਾਂ ਤਾਂ ਉੱਥੇ ਰੋਡ 'ਤੇ ਬਹਿੰਦੇ ਹੈਗੇ, ਤੜਕੇ ਆ ਜਾਂਦੇ ਨੇ ਤੇ 20 ਸਾਲਾਂ ਤੋਂ ਤੁਸੀਂ ਦੇਖੋ ਵੀ ਇਹ ਕੰਮ ਕਰ ਰਹੇ ਨੇ ਤੇ ਬਹੁਤ ਹੀ ਚੰਗੀ ਇੱਕ motivation ਲੱਗਦਾ। ਮੈਨੂੰ ਲੱਗਦਾ ਕਿ ਸਾਨੂੰ ਇਹਨਾਂ ਦਾ ਸਾਥ ਜ਼ਰੂਰ ਦੇਣਾ ਚਾਹੀਦਾ ਹੈਗਾ। ਜਿੱਥੇ ਅਸੀਂ ਐਡੇ ਐਡੇ ਮੌਲਾਂ 'ਚੋਂ ਮਹਿੰਗੀਆਂ ਮਹਿੰਗੀਆਂ ਇਹ ਚੀਜ਼ਾਂ ਲੈ ਲੈਂਦੇ ਹਾਂ, ਪਰ ਮੈਨੂੰ ਲੱਗਦਾ ਰੋਡ ਸਾਈਡ ਬੈਠੇ ਹੋਏ ਇਹਨਾਂ ਲੋਕਾਂ ਦੀ ਮਦਦ ਜ਼ਰੂਰ ਕਰਨੀ ਚਾਹੀਦੀ ਹੈ। ਅਸੀਂ ਕੋਈ ਚੀਜ਼ ਲੈ ਲਾਂਗੇ ਤਾਂ ਇਹਨਾਂ ਦੇ ਘਰੇ ਰੋਟੀ ਪੱਕ ਜੂਗੀ। ਸੋ ਇਹਨਾਂ ਦੀ ਕਹਾਣੀ ਤੋਂ ਸਿੱਖਣ ਦੀ ਲੋੜ ਹੈ, ਜਿਨ੍ਹਾਂ ਦੇ ਅੰਗ ਪੈਰ ਸਹੀ ਤਰੀਕੇ ਨਾਲ, ਲੱਤ ਚੱਲਦੀ ਵੀ ਨਹੀਂ ਤੇ ਫਿਰ ਵੀ ਉਹ ਕਿਸੇ ਤੇ ਬੋਝ ਨਹੀਂ ਬਣਦੇ ਤੇ ਆਪਣਾ ਕੰਮ ਆਪ ਕਰਦੇ ਨੇ ਵੀਰ। ਸੋ ਇਹਨਾਂ ਦੀ ਸਪੋਰਟ ਜ਼ਰੂਰ ਕਰੋ, ਵੀਡੀਓ ਨੂੰ ਸ਼ੇਅਰ ਕਰਿਓ ਜੀ।